ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ।
ਉਹਨਾਂ ਲਿਖਿਆ, ਇੱਕ ਸੱਚਾ ਫਨਕਾਰ ਤੁਰ ਗਿਆ, ਰੋਂਦਾ ਛੱਡ ਪਰਿਵਾਰ ਤੁਰ ਗਿਆ। ਸੁਰ ਤਾਲ ਦੀ ਸਮਝ ਸੀ ਪੂਰੀ, ਮੇਜਰ ਮਹਿਰਮ ਯਾਰ ਤੁਰ ਗਿਆ। ਪੱਕੇ ਸੁਰ ਗਵਈਆ ਪੂਰਾ, ਫੋਟੋ ਤੇ ਪਾ ਹਾਰ ਤੁਰ ਗਿਆ। ਚੰਦਰੀ ਮੌਤ ਨੇ ਤਰਸ ਨਾ ਕੀਤਾ, ਲੈ ਕੇ ਗਮ ਹਜ਼ਾਰ ਤੁਰ ਗਿਆ। ਦੌਲਤ ਸ਼ੋਹਰਤ ਤੋਂ ਦੂਰ ਸੀ ਭਾਵੇਂ, ਜਿਸ ਦਾ ਸੀ ਹੱਕਦਾਰ ਤੁਰ ਗਿਆ। ਮਹਿਫਲ ਦਾ ਸ਼ਿੰਗਾਰ ਸੁਣੀਂਦਾ, ਗੀਤਾਂ ਦਾ ਕਰ ਪਿਆਰ ਤੁਰ ਗਿਆ, ਗੀਤਾਂ ਨੂੰ ਕਰ ਪਿਆਰ ਤੁਰ ਗਿਆ। ਅਜੇ ਤਾਂ ਸਫ਼ਰ ਸੀ ਹੋਰ ਲੰਮੇਰਾ, ਅੱਧ ਵਾਟੇ ਵਿਚਕਾਰ ਤੁਰ ਗਿਆ। ਜਿੰਨਾ ਗਾਇਆ ਵਧੀਆ ਗਾਇਆ, ਸੁਰੀਲਾ ਗਾਇਆ, ਹੋਣਹਾਰ ਕਲਾਕਾਰ ਤੁਰ ਗਿਆ। ਅਲਵਿਦਾ ਸੱਜਣਾ ਆਖਾਂ ਤੈਨੂੰ, ਸੁਰਾਂ ਦਾ ਸ਼ਾਹ ਅਵਤਾਰ ਤੁਰ ਗਿਆ। ਇੱਕ ਸੱਚਾ ਫਨਕਾਰ ਤੁਰ ਗਿਆ, ਰੋਂਦਾ ਛੱਡ ਪਰਿਵਾਰ ਤੁਰ ਗਿਆ।
ਅੱਜ ਸਾਡੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਫੋਕ ਸਿੰਗਰ ਮੇਜਰ ਮਹਿਰਮ, ਜਿਨ੍ਹਾਂ ਦਾ ਪਿਛਲੇ ਦਿਨੀਂ ਦੇਹਾਂਤ ਹੋ ਗਿਆ ਸੀ, ਔਰ ਅੱਜ ਉਹਨਾਂ ਦੇ ਭੋਗ ਤੇ ਇੱਥੇ ਪੰਜਾਬ ਤੋਂ ਬਹੁਤ ਦੂਰ ਦੂਰ ਦੇ ਸਾਰੇ ਕਲਾਕਾਰ ਔਰ ਫਰੀਦਕੋਟ ਦੇ ਸਾਰੇ ਨਾਮਵਰ ਕਲਾਕਾਰ ਪਹੁੰਚੇ ਨੇ ਔਰ ਬਹੁਤ ਵੱਡੀ ਤਾਦਾਦ ਇਹਦੇ ਵਿੱਚ ਸੰਗਤ ਪਹੁੰਚੀ ਹੈ। ਤੋ ਇੱਕ ਗੱਲ ਬਣਦੀ ਆ ਕਿ ਉਸ ਸ਼ਖਸ ਦਾ, ਉਸ ਸਿੰਗਰ ਦਾ ਬਹੁਤ ਵੱਡਾ ਨਾਂ ਸੀ ਔਰ ਜਿਹਨੂੰ ਮਿੰਨੀ ਸਰਦੂਲ ਸਿਕੰਦਰ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਸੀ ਔਰ ਇੰਨਾ ਸੁਰੀਲਾ ਗਾਇਕ ਸੀ ਕਿ ਉਸ ਦਾ ਦੂਰ ਦੂਰ ਤੱਕ ਲੋਕ ਉਹਨੂੰ ਪਸੰਦ ਵੀ ਕਰਦੇ ਸੀ ਤੇ ਔਰ ਆਰਟਿਸਟ ਵੀ ਉਸ ਨੂੰ ਸੁਣਦੇ ਸੀ। ਔਰ ਉਸ ਨੂੰ ਅੱਜ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਹਾਂ। ਮੈਂ ਤੁਹਾਡਾ ਸ਼ਿੰਦਾ ਸਿੰਘ ਸ਼ਿੰਦਾ। ਅਸੀਂ ਵੀ ਇੱਥੇ ਸਾਰੇ ਪਹੁੰਚੇ ਸੀ। ਸੁਖਚੈਨ ਬਿੱਟਾ ਜੀ ਜਿਹੜੇ ਰਿਕਾਰਡਿੰਗ ਸਟੂਡੀਓ ਵੀ ਚਲਾਉਂਦੇ ਫਰੀਦਕੋਟ ਤੋਂ, ਤੇ ਹੋਰ ਵੀ ਬਹੁਤ ਸਾਰੇ ਕਲਾਕਾਰ ਪਹੁੰਚੇ ਆ। ਉਸ ਸਾਡੇ ਵੀਰ ਨੂੰ ਇੰਨੀ ਸੱਚੀ ਸ਼ਰਧਾਂਜਲੀ ਆ ਕਿ ਪਰਮਾਤਮਾ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿਛਲੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਤੋ ਇਹੋ ਜਿਹੇ ਕਲਾਕਾਰ ਜਿਹੜੇ ਬਹੁਤ ਘੱਟ ਪੈਦਾ ਹੁੰਦੇ ਨੇ ਔਰ ਬਹੁਤ ਸਾਡਾ ਸੁਰੀਲਾ ਗਾਇਕ ਸੀ।
ਉਸ ਦੇ ਜਾਣ ਨਾਲ ਸਾਡੇ ਪੰਜਾਬੀ ਜਗਤ ਨੂੰ ਬਹੁਤ ਵੱਡਾ ਘਾਟਾ ਪਿਆ। ਬਹੁਤ ਸਾਰੇ ਸਾਹਿਤਕਾਰ, ਫਿਲਮਕਾਰ ਔਰ ਬਹੁਤ ਸਾਰੇ ਕਲਾਕਾਰ, ਸੰਗੀਤਕਾਰ ਇੱਥੇ ਪਹੁੰਚੇ ਸੀ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਤੋ ਪਰਮਾਤਮਾ ਕਰੇ ਉਹ, ਅਸੀਂ ਤਾਂ ਕਹਿੰਦੇ ਵੀ ਵਾਰ-ਵਾਰ ਉਹ ਇਸ ਦੁਨੀਆ 'ਤੇ ਆਉਣ ਅਤੇ ਆਪਣੇ ਪੰਜਾਬੀ ਜਗਤ ਦੀ ਸੇਵਾ ਕਰਨ। ਲੋਕ ਗਾਇਕ ਸੀ ਬਹੁਤ ਅੱਛੇ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਲਕ ਪਰਨਾਸੀ, ਦਿਆਲੰ ਸਰੂਪੇ, ਸਦਾ ਅੰਗ ਸੰਗੇ, ਅਭੰਗੰ ਭਭੂਤੇ। ਸਰਦਾਰ ਮੇਜਰ ਸਿੰਘ ਜੀ ਮਹਿਰਮ ਦੇ ਅੰਤਮ ਅਰਦਾਸ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਵਿੱਚ ਬੈਠੀ ਸਾਧ ਸੰਗਤ ਜੀ, ਦਾਸ ਫਤਿਹ ਅਰਜ਼ ਕਰਦਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਜੀ ਲਿਖਿਆ ਤੇਹਾ ਹੁਕਮ ਕਮਾਹੇ, ਘੱਲਿਆ ਆਏ ਨਾਨਕਾ ਸੱਦੇ ਉੱਠ ਜਾਏ ਦੇ ਨਾਮ ਆਖਣ। ਮੇਜਰ ਸਿੰਘ ਆਪਣੇ ਦਿੱਤੀ ਹੋਈ ਆਰਜ਼ੂ ਪੂਰੀ ਕਰਕੇ ਗੁਰੂ ਚਰਨਾਂ 'ਚ ਬਿਰਾਜੇ। ਮੇਜਰ ਸਿੰਘ ਦਾ ਜੋ ਉਹਨਾਂ ਦਾ ਜਨਮ ਦੀ ਹਿਸਟਰੀ ਆ, ਉਹਨਾਂ ਦਾ ਜਨਮ 10 ਅਕਤੂਬਰ 1966 ਈਸਵੀ ਵਿੱਚ ਪਿੰਡ ਚੂਹੜ ਚੱਕ, ਜ਼ਿਲ੍ਹਾ ਮੋਗਾ ਵਿਖੇ ਹੋਇਆ। ਪਿਤਾ ਦਾ ਨਾਮ ਸਰਦਾਰ ਜੀਤ ਸਿੰਘ, ਮਾਤਾ ਕਰਤਾਰ ਕੌਰ। ਤਿੰਨ ਭਰਾ ਤੇ ਦੋ ਭੈਣਾਂ ਸੀ। ਛੋਟਾ ਭਰਾ ਹੋਣ ਦੇ ਨਾਤੇ ਪਰਿਵਾਰ ਦਾ ਛਿੰਦਾ ਪੁੱਤ ਸੀ, ਲਾਡਲਾ ਪੁੱਤ ਸੀ। ਅਸਲ ਹੀ ਉਹਨੂੰ ਉੱਥੋਂ ਗਾਇਕੀ ਦਾ ਸ਼ੌਕ ਪੈ ਗਿਆ। ਉਹਨਾਂ ਦਾ ਵਿਆਹ ਬੀਬੀ ਪਰਮਜੀਤ ਕੌਰ ਜੀ ਦੇ ਨਾਲ ਹੋਇਆ। 1991 ਦੇ ਵਿੱਚ ਉਹਨਾਂ ਨੇ ਆਪਣੇ ਸਫ਼ਰ ਸ਼ੁਰੂ ਕਰਦੇ ਹੋਏ ਬਾਬਾ ਫਰੀਦ ਜੀ ਦੀ ਜੋ ਚਰਨ ਛੋਹ ਪ੍ਰਾਪਤ ਆ ਪਵਿੱਤਰ ਧਰਤੀ ਆ ਫਰੀਦਕੋਟ ਵਿਖੇ ਰਹਿਣ ਬਸੇਰਾ ਕੀਤਾ ਆਪਣਾ, ਜਿੱਥੋਂ ਉਹਨਾਂ ਦੀ ਚੜ੍ਹਦੀ ਕਲਾ ਹੁੰਦੀ ਹੈ। ਉਹਨਾਂ ਦੇ ਘਰ ਦੇ ਵਿੱਚ ਇੱਕ ਬੇਟੀ ਨੇ ਜਨਮ ਲਿਆ, ਬੀਬੀ ਸੰਦੀਪ ਕੌਰ, ਜੋਤੀ ਜਿਹਨੂੰ ਪਿਆਰ ਨਾਲ ਕਹਿੰਦੇ ਆ।
ਔਰ ਜੋ ਮੇਜਰ ਸਿੰਘ ਮਹਿਰਮ ਸੀ, ਉਹ ਕਿਸੇ ਇੱਕ ਦਾ ਨਹੀਂ ਸੀ, ਉਹ ਸਾਰੀਆਂ ਹੀ ਰਾਜਸੀ ਪਾਰਟੀਆਂ ਤੇ ਸਾਰੇ ਹੀ ਇਲਾਕੇ ਦੇ ਵਿੱਚ ਮੰਨਿਆ ਪਰਮਿਆ, ਸਭ ਨਾਲ ਸੰਬੰਧ ਰੱਖਦਾ ਸੀਗਾ। ਜੋ ਅੱਜ ਦਾ ਇਕੱਠ ਹੈ, ਇਹ ਦਰਸਾਉਂਦਾ ਹੈ ਕਿ ਉਹ ਆਪਣਾ ਚੰਗਾ ਨਾਮ ਕਮਾ ਕੇ ਗਿਆ ਹੈ। ਸੱਚੇ ਪਾਤਸ਼ਾਹ ਮੂਹਰੇ ਇਹੀ ਅਰਦਾਸ ਬੇਨਤੀ ਕਰਦੇ ਹਾਂ, ਸੱਚੇ ਪਾਤਸ਼ਾਹ ਜਿੱਥੇ ਵੀ ਉਹ ਰਹੇ ਆਪਣੇ ਨੂੰ ਚਰਨਾਂ ਨਿਵਾਸ ਬਖਸ਼ਣਾ ਤੇ ਪਰਿਵਾਰ ਨੂੰ ਭਾਣੇ ਚ ਰਹਿਣ ਦੀ ਸਮੱਤ ਬਖਸ਼ਣੀ। ਜਿੰਨੀ ਸੰਗਤ ਉਹਨਾਂ ਦੇ ਅੰਤਮ ਅਰਦਾਸ ਸ਼ਾਮਲ ਹੋਈ ਆ ਪਰਿਵਾਰ ਦਾ ਦੁੱਖ ਸੁੱਖ ਵੰਡਾਉਣ ਵਾਸਤੇ, ਸਾਰੀ ਹੀ ਸੰਗਤ ਦਾ ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਕਮੇਟੀ ਵੱਲੋਂ ਸਾਰੀ ਹੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੁਣ ਜੋ ਸਟੇਜ ਸੈਕਟਰੀ ਇਹਨਾਂ ਦੇ ਮਾਲਾ ਸਾਹਿਬ, ਉਹ ਅਗਲਾ ਜਿਹੜਾ ਪ੍ਰੋਗਰਾਮ ਤੁਹਾਨੂੰ ਗੱਲ ਕਰਨਗੇ। ਦਾਸ ਤੋਂ ਕੋਈ ਗੱਲਬਾਤ ਕਰਦਿਆਂ ਹੋਇਆਂ, ਵਿਚਾਰ ਕਰਦਿਆਂ ਹੋਇਆਂ ਕੋਈ ਗੱਲਬਾਤ ਘੱਟ ਕਹੀ ਗਈ ਹੋਵੇ, ਸਾਰੀ ਸੰਗਤ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਾਫੀ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਂ ਬਹੁਤ ਜ਼ਿਆਦਾ ਬੀਤ ਚੁੱਕਿਆ ਹੈ, ਸੋ ਮੈਂ ਪਹਿਲਾਂ ਹੀ ਹੱਥ ਬੰਨ੍ਹ ਕੇ ਬੇਨਤੀ ਕਰ ਦੇਵਾਂ ਕਿ ਜਿਹੜੇ ਬੁਲਾਰਿਆਂ ਨੂੰ ਅਸੀਂ ਬੁਲਾਉਣਾ ਸੀ, ਉਹ ਸਾਡੀ ਮਜਬੂਰੀ ਹੈ, ਕਿਉਂਕਿ ਰਿਸ਼ਤੇਦਾਰਾਂ ਨੇ ਵੀ ਅੱਡੋ ਅੱਡੀ ਥਾਵਾਂ ਦੇ ਉੱਤੇ ਪਹੁੰਚਣਾ ਹੈ। ਸੋ ਸਾਰਿਆਂ ਦੇ ਕੋਲੋਂ ਹੱਥ ਬੰਨ੍ਹ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਸਾਰਿਆਂ ਦੇ ਕੋਲੋਂ ਅਸੀਂ ਖਿਮਾ ਮੰਗਦੇ ਹਾਂ ਕਿ ਟਾਈਮ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਕਿਸੇ ਨੂੰ ਵੀ ਬੁਲਾ ਨਹੀਂ ਸਕਦੇ। ਭਾਈ ਭਾਈਆਂ ਦਾ ਦਰਦ ਵੰਡਾਉਂਦੇ, ਭਾਈ ਭਾਈਆਂ ਦੀਆਂ ਬਾਹਾਂ, ਬਾਪ ਸਿਰਾਂ ਦੇ ਤਾਜ ਮੁਹੰਮਦ, ਮਾਵਾਂ ਠੰਡੀਆਂ ਛਾਵਾਂ। ਅੱਜ ਸਾਡੀ ਧੀ ਜੋਤੀ ਨੂੰ ਪੁੱਛ ਕੇ ਦੇਖੀਏ, ਉਹਦੇ ਪਰਿਵਾਰ ਨੂੰ ਪੁੱਛ ਕੇ ਦੇਖੀਏ, ਮਾਂ ਬਾਪ ਭੈਣ ਭਰਾਵਾਂ ਨੂੰ ਜੋ ਘਾਟਾ ਪਿਆ ਉਹ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਸਾਡੇ ਅਜੀਬ ਸੁਰੀਲੇ ਫਨਕਾਰ ਦੇ ਲਈ ਅਸੀਂ ਜਿੰਨੇ ਵੀ ਲਫ਼ਜ਼ ਬੋਲ ਸਕਦੇ ਹਾਂ, ਉਹ ਬਹੁਤ ਥੋੜ੍ਹੇ ਨੇ ਉਹਨਾਂ ਦੀ ਮਹਿਮਾ ਦੇ ਵਿੱਚ। ਮੈਂ ਸਿਰਫ ਤੇ ਸਿਰਫ ਨਾਮ ਬੋਲ ਦਿੰਦਾ, ਜਿਹੜੇ ਵੀ ਸੱਜਣ ਪਿਆਰੇ ਆਏ ਨੇ। ਮੈਂ ਫੇਰ ਦੁਬਾਰਾ ਬੇਨਤੀ ਕਰਦਾ ਕਿ ਮੈਂ ਸਾਰਿਆਂ ਦੇ ਕੋਲੋਂ ਖਿਮਾ ਮੰਗਦਾ ਹਾਂ, ਕਿਉਂਕਿ ਅਸੀਂ ਸਾਰਿਆਂ ਨੂੰ, ਕਿਸੇ ਨੂੰ ਵੀ ਨਹੀਂ ਹੁਣ ਅਸੀਂ ਬੁਲਾ ਸਕਦੇ। ਸਾਡੇ ਬਹੁਤ ਜ਼ਿਆਦਾ ਸਤਿਕਾਰਯੋਗ ਸੱਜਣ ਸਾਡੇ ਵੱਡੇ ਵੱਡੇ ਫਨਕਾਰ ਇੱਥੇ ਆਏ ਹੋਏ ਨੇ, ਮੈਂ ਸਾਰਿਆਂ ਦੇ ਕੋਲੋਂ ਖਿਮਾ ਮੰਗਦਾ ਹਾਂ। ਇਹ ਮੇਰੇ ਕੋਲੇ ਸ਼ੋਕ ਮਤੇ ਆਏ ਨੇ। ਪੰਜਾਬੀ ਸਾਹਿਤ ਸਭਾ ਫਰੀਦਕੋਟ ਰਜਿਸਟਰਡ, ਇਕਬਾਲ ਘਾਰੂ ਜੀ, ਕੁਲਦੀਪ ਗੋਰਾ ਜੀ, ਮਾਨਚੰਦ ਪੁਰਨੀ ਵੈਲਫੇਅਰ ਸੁਸਾਇਟੀ, ਭਾਸ਼ਾ ਵਿਭਾਗ ਫਰੀਦਕੋਟ, ਪ੍ਰਿੰਸੀਪਲ ਕੁਮਾਰ ਜਗਦੇਵ ਸਿੰਘ ਜੀ ਬਰਾੜ ਸਾਹਿਬ, ਗੁਰਮੀਤ ਸਾਜਨ ਤੇ ਹੋਰ ਸੱਜਣਾਂ ਵੱਲੋਂ ਵੀ ਮੇਰੇ ਕੋਲ ਸ਼ੋਕ ਮਤੇ ਆਏ ਨੇ। ਜੋ ਸਾਡੇ ਸੱਜਣ ਸਾਡੇ ਇਹਨਾਂ ਦੁੱਖਾਂ ਦੀਆਂ ਘੜੀਆਂ ਦੇ ਵਿੱਚ ਸਾਡੇ ਕੋਲ ਆਏ ਨੇ, ਛਿੰਦਾ ਸਿੰਘ ਛਿੰਦਾ ਜੀ, ਇਕਬਾਲ ਘਾਰੂ ਜੀ, ਰਾਜਾ ਮਰਖਾਈ ਜੀ, ਪਾਲ ਸਿੰਘ ਪਾਲ, ਕਰਨ ਸ਼ੇਰਪੁਰੀ, ਮੀਤ ਬਰਾੜ, ਲੋਕ ਗਾਇਕ ਕਾਕਾ ਨੂਰ, ਚਮਕੌਰ ਹੰਸ, ਭਿੰਦੇ ਸ਼ਾਹ ਜੀ, ਦਿਲਬਾਗ ਬਾਬੂ ਜੀ, ਕੁਲਦੀਪ ਕੰਡਿਆਰਾ ਜੀ, ਮੀਤ ਗੁਰਨਾਮ ਜੀ, ਕੁਲਦੀਪ ਗੋਰਾ, ਗੁਰਸੇਵਕ ਮਾਨ ਜੀ, ਹਰਚਰਨ ਸਿੰਘ ਸੰਧੂ ਸਾਹਿਬ, ਸਾਬਕਾ ਸਰਪੰਚ ਅਰਾਈਆਂ ਵਾਲਾ, ਰਜਿੰਦਰ ਰਾਜਨ ਕੋਟਕਪੂਰਾ, ਤਾਰੀ ਗੋਲੇਵਾਲਾ, ਮਾਨਯੋਗ ਗੁਰਦਿੱਤ ਸਿੰਘ ਜੀ ਸੇਖੋਂ ਸਾਹਿਬ, MLA ਸਾਹਿਬ ਫਰੀਦਕੋਟ, ਸੁਖਚੈਨ ਬਿੱਟਾ ਜੀ, ਕੁਲਵਿੰਦਰ ਕਮਲ ਜੀ, ਰਜਿੰਦਰ ਨਾਗੀ, ਨਵਦੀਪ ਬੱਬੂ ਬਰਾੜ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ, ਸ਼ੇਰ ਸਿੰਘ ਐਕਸ MC, Jatinder Singh ਜੋਤੀ ਚੇਅਰਮੈਨ, ਕੁਸ਼ਲਦੀਪ ਕਿੱਕੀ ਢਿੱਲੋਂ ਐਕਸ MLA Congress, Ranjit Bitta ਰੰਗਕਰਮੀ, ਪਰਮਬੰਸ ਬੰਟੀ ਰਮਾਣਾ ਜੀ, ਗੁਲਸ਼ਨ ਗਰੋਵਰ ਜੀ, ਜੋਬਨ ਮੋਦਲੇ ਵਾਲਾ, ਲੱਕੀ ਕੰਮਿਆਣਾ, ਜੀਤ ਕੰਮਿਆਣਾ, ਰਾਜ ਕੰਡਿਆਰਾ, ਰਾਜ ਗਿੱਲ ਭਾਣਾ, ਕ੍ਰਿਸ਼ਨ ਖਾਨ, ਸਲੀਮ ਅਖਤਰ, ਪਰਵੇਜ਼ ਅਖਤਰ, ਟੇਕ ਸਿੰਘ ਸੁੱਖਣ ਵਾਲਾ, ਚੰਨੀ ਘੁੱਦੋ ਵਾਲੀਆ, ਤਾਰੀ ਗੋਲੇ ਵਾਲੀਆ, ਗੁਰਬਾਜ ਗਿੱਲ, ਸੰਪਾਦਕ ਜਸਟ ਪੰਜਾਬੀ ਬਠਿੰਡਾ ਤੋਂ, ਨਿੰਮਾ ਪੱਖੀ ਵਾਲਾ, ਨਗਿੰਦਰ ਢਿੱਲੋਂ, ਸੁਖਵਿੰਦਰ ਕਾਲਾ, ਨਛੱਤਰ ਗੋਨਿਆਣਾ, ਕੁਲਵੰਤ ਕਮਲਾ ਪ੍ਰਧਾਨ ਇੰਟਰਨੈਸ਼ਨਲ ਲੋਕ ਗਾਇਕ ਯੂਨੀਅਨ, ਅਮਰ ਬਾਵਾ, ਮਨਜੀਤ ਮਣੀ, ਪੱਪੀ ਕੰਮਿਆਣਾ ਜੀ, ਰਕੇਸ਼ ਅਲੀ, ਸੰਨੀ ਸੈਵਨ ਸੰਗੀਤਕਾਰ, ਅਮਰੀਕ ਸਿੰਘ ਭੁੱਲਰ ਚੰਗਾਲੀ ਵਾਲਾ, ਅਮਰਜੀਤ ਸੇਖੋਂ, ਲਛਮਣ ਭਾਣਾ ਜੀ ਤੇ ਗਾਇਕਾ ਪਾਲੀ ਸਿੱਧੂ ਜੀ ਤੇ ਹੋਰ ਮੇਰੇ ਕੋਲੋਂ ਕਿਸੇ ਦਾ ਵੀ ਜਿਹਦਾ ਵੀ ਨਾਮ ਰਹਿ ਗਿਆ ਹੋਵੇ, ਮੈਂ ਖਿਮਾ ਦਾ ਜਾਚਕ ਹਾਂ। ਮੈਂ ਟਾਈਮ ਨਹੀਂ ਜ਼ਿਆਦਾ ਲੈ ਸਕਦਾ। ਮੈਂ ਹੱਥ ਬੰਨ੍ਹ ਕੇ ਬੇਨਤੀ ਕਰਤੀ ਕਿ ਨਾ ਹੀ ਕਿਸੇ ਵੀ ਸੱਜਣ ਨੂੰ ਮੈਂ ਬੁਲਾ ਸਕਾਂ। ਹਾਂ।
ਹਰਿੰਦਰ ਸੰਧੂ ਭੋਲਾ।
ਅੱਛਾ, ਅੱਛਾ, ਵਿੱਚ ਰਹਿ ਗਏ ਜੀ। ਹਾਂ, ਮੈਂ ਬਾਬੂ ਸਿੰਘ ਮਾਨ ਜੀ, ਬਾਬੂ ਸਿੰਘ ਮਾਨ ਬਰਾੜਾਂ ਵਾਲੇ, ਲਖਵਿੰਦਰ ਮਾਨ ਜੀ, ਭੋਲਾ ਜਮਲਾ ਜੀ, ਮੇਰੇ ਨਿੱਕੇ ਵੀਰ ਹਰਿੰਦਰ ਸੰਧੂ ਜੀ, ਸਾਡੇ ਬਹੁਤ ਪਿਆਰੇ ਗਾਇਕ ਜੋ ਸਾਡੇ ਫਰੀਦਕੋਟ ਦਾ ਮਾਣ ਹੈ, ਭਿੰਦੇ ਸ਼ਾਹ ਜੀ ਹੋਰਾਂ ਦਾ ਮੈਂ ਬਹੁਤ ਵਾਰ ਜ਼ਿਕਰ ਕਰ ਚੁੱਕਿਆ ਜੀ। Thank you, ਬਹੁਤ ਮਿਹਰਬਾਨੀ। ਸੋ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ, ਮੈਂ ਸਿਰਫ ਤੇ ਸਿਰਫ ਮਨਜਿੰਦਰ ਮੈਂ ਟੀਨਾ ਭਾਜੀ, ਮੈਂ ਪਹਿਲੇ ਮਾਫੀ ਮੰਗ ਲਈ ਵੀ ਜਿਹਦਾ ਵੀ ਨਾਮ ਰਹਿ ਗਿਆ, ਕਿਉਂਕਿ ਮੇਰਾ ਨਾ ਟਾਈਮ ਵੱਲ ਧਿਆਨ ਜਾ ਰਿਹਾ, ਸੋ ਮੈਂ ਖਿਮਾ ਮੰਗਦਾ ਹਾਂ। ਜਿੰਨੇ ਵੀ ਸਾਡੇ ਸੱਜਣ ਪਿਆਰੇ ਆਏ ਨੇ, ਸਾਹਿਤਕਾਰ, ਸੰਗੀਤਕ ਪਰਿਵਾਰ, ਪੱਤਰਕਾਰ ਸਾਹਿਬਾਨ, ਸਮਾਜ ਸੇਵੀ, ਰਿਸ਼ਤੇਦਾਰ, ਸੱਜਣ ਮਿੱਤਰ, ਸਾਰਿਆਂ ਨੂੰ ਤੁਸੀਂ ਇੱਕ ਇੱਕ ਵੀ ਜੋ ਕਦਮ ਚੱਲ ਕੇ ਆਏ ਹੋ, ਤੁਹਾਡਾ ਕੋਟ ਕੋਟ ਪ੍ਰਣਾਮ, ਤੁਹਾਨੂੰ ਕੋਟ ਕੋਟ ਪ੍ਰਣਾਮ। ਤੁਸੀਂ ਪਰਿਵਾਰ ਦੇ ਲਈ ਦੁਆਵਾਂ ਕਰ ਰਹੇ ਹੋ, ਅਰਦਾਸ ਬੇਨਤੀ ਕਰਦੇ ਹੋ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਬੱਚਿਆਂ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖੇ। ਇੱਕ ਮੇਰੀ ਜ਼ਰੂਰੀ ਹੋਰ ਬੇਨਤੀ, ਜਿੰਨੇ ਵੀ ਮੇਰੇ ਸਾਹਿਤਕਾਰ ਤੇ ਸੱਜਣ ਕਲਾਕਾਰ ਹੈ, ਸੰਗੀਤਕਾਰ ਹੈ, ਭੋਗ ਤੋਂ ਉਪਰੰਤ, ਬਾਬਾ ਜੀ ਇੱਕ ਮਿੰਟ, ਬਾਬਾ ਜੀ ਇੱਕ ਮਿੰਟ। ਹਾਂ, ਭੋਗ ਤੋਂ ਉਪਰੰਤ ਜਿਹੜਾ ਅਸੀਂ ਸਾਰੇ ਕਲਾਕਾਰ ਸੱਜਣ ਜਿਹੜੇ ਹੈਗੇ ਇੱਥੇ 5 ਮਿੰਟ ਲਈ ਇਕੱਠੇ ਹੋਣਾ ਹੈਗਾ, ਜ਼ਰੂਰੀ ਹੈ, ਜੋ ਮਹਿਰਮ ਸਾਹਿਬ ਦੇ ਲਈ ਕੋਈ ਅਸੀਂ ਡਿਸੀਜਨ ਲੈਣਾ ਹੈਗਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰਿਆਂ ਨੇ ਮਿਹਰਬਾਨੀ ਕਰਨੀ, ਬੈਠਣ ਦੀ ਕਿਰਪਾਲਤਾ ਕਰਨੀ। ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਬਾਅਦ ਦੇ ਵਿੱਚ ਗੁਰੂ ਕਾ ਲੰਗਰ ਛਕ ਲਵਾਂਗੇ, ਉਸ ਤੋਂ ਪਹਿਲਾਂ ਸੰਗਤਾਂ ਜਿਹੜੀਆਂ ਹੈਗੀਆਂ ਗੁਰੂ ਮਹਾਰਾਜ ਜੀ ਦਾ ਲੰਗਰ ਛਕ ਲੈਣਗੀਆਂ। ਮੈਂ ਜ਼ਿਆਦਾ ਟਾਈਮ ਨਾ ਲਵਾਂ। ਮੇਰੇ ਵੀਰ ਮਨਜਿੰਦਰ ਸਿੰਘ ਗੋਲੀ ਸਾਹਿਬ, ਜੋ ਕਿ ਸੁਰਤਾਲ ਰਿਕਾਰਡਿੰਗਸ ਦੇ ਨਿਰਮਾਤਾ ਨੇ, ਜੋ ਇਹਨਾਂ ਦਾ ਇੱਕ ਬਹੁਤ ਸਹਿਯੋਗ ਰਿਹਾ, ਰਵਿੰਦਰ ਟੀਨਾ ਜੀ ਹੋਰਾਂ ਦਾ ਬਹੁਤ ਸਹਿਯੋਗ ਰਿਹਾ। ਅਜੇ ਉਹਨਾਂ ਦੀ ਮੌਤ ਤੋਂ ਪਹਿਲਾਂ ਕੁਛ ਦਿਨ ਪਹਿਲਾਂ ਹੀ ਦੋ ਗੀਤ ਇਹਨਾਂ ਨੇ ਰਿਲੀਜ਼ ਕੀਤੇ ਹੈ। ਰਵਿੰਦਰ ਟੀਨਾ ਨੇ, ਵੀਰ ਨੇ ਬਹੁਤ ਸਾਥ ਦਿੱਤਾ, ਇਹਨਾਂ ਦਾ ਬਹੁਤ ਤਿਉ ਸੀ ਮਹਿਰਮ ਸਾਹਿਬ ਦੇ ਨਾਲ। ਇਹਨਾਂ ਦੇ ਦੋ ਗੀਤ ਚੱਲ ਰਹੇ ਨੇ, ਨਖਰਾ ਤੇਰਾ ਤੇ ਰੰਗਲਾ ਪੰਜਾਬ, ਜਿਹੜੇ ਆ YouTube channel ਦੇ ਉੱਤੇ ਆਪਾਂ ਸੁਣ ਸਕਦੇ ਹਾਂ। ਸੋ ਮੈਂ ਮਨਜਿੰਦਰ ਗੋਲੀ ਜੀ ਹੋਰਾਂ ਨੂੰ ਬੇਨਤੀ ਕਰਾਂਗਾ ਕਿ ਉਹ ਸਭ ਦਾ, ਸਾਰੀਆਂ ਸੰਗਤਾਂ ਦਾ ਧੰਨਵਾਦ ਕਰਨ। ਗੋਲੀ ਸਾਹਿਬ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਬੈਠੀ ਸਾਧ ਸੰਗਤ ਜੀ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਮੈਂ 2 ਮਿੰਟ ਲਵਾਂਗਾ, ਕਿਉਂਕਿ ਮਹਿਰਮ ਮੇਰਾ ਜਿਗਰ ਸੀਗਾ। ਜਦੋਂ ਸ਼ੁਰੂਆਤ ਉਹਦੀ ਮੈਂ ਕੀਤੀ ਮੁਖੜਾ ਗੁਲਾਬੀ ਕੈਸਟ ਤੋਂ, ਤੇ ਲਾਸਟ ਤੇ ਆਹ ਜਿਹੜੇ ਦੋ ਗੀਤ ਹੁਣ ਕੀਤੇ ਆ, ਮਹੀਨਾ ਪਹਿਲਾਂ ਅਸੀਂ ਰਿਲੀਜ਼ ਕੀਤੇ ਆ, ਉਹ ਵੀ ਮੇਜਰ ਮਹਿਰਮ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਗਾਏ। ਹੁਣ ਮੈਂ ਬੇਨਤੀ ਇੱਕ ਕਰਨੀ ਆ ਵੀ ਸਾਡੀ ਪੰਜਾਬੀ ਕਲਾ ਮੰਚ ਵੱਲੋਂ ਇੱਕ ਫੈਸਲਾ ਕੀਤਾ ਹੈ ਵੀ ਹਰ ਸਾਲ ਉਹਦੇ ਨਾਂ ਤੇ ਅਵਾਰਡ ਫਰੀਦਕੋਟ 'ਚ ਰੱਖਿਆ ਜਾਵੇਗਾ। ਹਰ ਕਲਾਕਾਰ, ਚੰਗੇ ਕਲਾਕਾਰ ਨੂੰ ਉਹਦੇ ਨਾਂ ਤੇ ਅਵਾਰਡ ਦਿੱਤਾ ਜਾਏਗਾ। ਇੱਕ ਮੇਰੀ ਹੋਰ ਬੇਨਤੀ ਹੈ, ਸਾਡੇ ਵਿੱਚ ਭੋਲਾ ਯਮਲਾ ਜੀ, ਆਰਟਿਸਟ ਵੈਲਫੇਅਰ ਸੁਸਾਇਟੀ ਪੰਜਾਬ, ਉਹ ਆਏ ਨੇ। ਉਹਨਾਂ ਨੇ ਕਿਹਾ ਵੀ ਪੰਜਾਬ ਸਾਡਾ ਸਟੇਟ ਅਵਾਰਡ ਜਿਹੜਾ ਹੁੰਦਾ ਹੈ, ਅਸੀਂ ਸਟੇਟ ਅਵਾਰਡ ਹਰ ਵਾਰੀ ਜਿਹੜਾ ਮੇਜਰ ਮਹਿਰਮ, ਵੀਰ ਮੇਜਰ ਮਹਿਰਮ ਦੇ ਨਾਂ ਤੇ ਦਿਆ ਕਰਾਂਗੇ ਹਰ ਸਾਲ। ਤੇ ਹੋਰ ਮੈਨੂੰ ਵਿਦੇਸ਼ਾਂ ਤੋਂ ਬਹੁਤ ਫੋਨ ਆਏ ਮੇਜਰ ਮਹਿਰਮ ਦੇ, ਜਿਹਦੇ ਦੋ ਲਾਸਟ ਗੀਤ ਗਾਏ ਸੀ ਮੇਜਰ ਮਹਿਰਮ ਨੇ, ਉਹਨਾਂ ਨੇ ਸ਼ਰਧਾਂਜਲੀ ਭੇਜੀ ਹੈ। ਸਿਰਫ ਦੋ ਅੱਖਰ ਦੱਸ ਕੇ ਮੈਂ ਆਪਣੀ ਸੀਟ ਲਵਾਂਗਾ। ਉਹਨੇ ਸੁਲੱਖਣ ਸਿੰਘ ਮਹਿਮੀ ਜੀ ਸਾਡੇ ਕੈਨੇਡਾ ਵੀ ਬੈਠੇ ਨੇ, ਜਿਨ੍ਹਾਂ ਦੇ ਦੋ ਗੀਤ ਅਸੀਂ ਮਹੀਨਾ ਪਹਿਲਾਂ ਰਿਲੀਜ਼ ਕੀਤੇ ਮੇਜਰ ਮਹਿਰਮ ਵਾਚ। ਉਹਨਾਂ ਲਿਖਿਆ, ਇੱਕ ਸੱਚਾ ਫਨਕਾਰ ਤੁਰ ਗਿਆ, ਰੋਂਦਾ ਛੱਡ ਪਰਿਵਾਰ ਤੁਰ ਗਿਆ। ਸੁਰਤਾਲ ਦੀ ਸਮਝ ਸੀ ਪੂਰੀ, ਮੇਜਰ ਮਹਿਰਮ ਯਾਰ ਤੁਰ ਗਿਆ। ਪੱਕੇ ਸੁਰ ਗਵਈਆ ਪੂਰਾ, ਫੋਟੋ ਤੇ ਪਾ ਹਾਰ ਤੁਰ ਗਿਆ। ਚੰਦਰੀ ਮੌਤ ਨੇ ਤਰਸ ਨਾ ਕੀਤਾ, ਲੈ ਕੇ ਗਮ ਹਜ਼ਾਰ ਤੁਰ ਗਿਆ। ਦੌਲਤ ਸ਼ੋਹਰਤ ਤੋਂ ਦੂਰ ਸੀ ਭਾਵੇਂ, ਜਿਸ ਦਾ ਸੀ ਹੱਕਦਾਰ ਤੁਰ ਗਿਆ। ਮਹਿਫਲ ਦਾ ਸ਼ਿੰਗਾਰ ਸੁਣੀਂਦਾ, ਗੀਤਾਂ ਦਾ ਕਰ ਪਿਆਰ ਤੁਰ ਗਿਆ, ਗੀਤਾਂ ਨੂੰ ਕਰ ਪਿਆਰ ਤੁਰ ਗਿਆ। ਅਜੇ ਤਾਂ ਸਫ਼ਰ ਸੀ ਹੋਰ ਲੰਮੇਰਾ, ਅੱਧ ਵਾਟੇ ਵਿਚਕਾਰ ਤੁਰ ਗਿਆ। ਜਿੰਨਾ ਗਾਇਆ ਵਧੀਆ ਗਾਇਆ, ਸੁਰੀਲਾ ਗਾਇਆ, ਹੋਣਹਾਰ ਕਲਾਕਾਰ ਤੁਰ ਗਿਆ। ਅਲਵਿਦਾ ਸੱਜਣਾ ਆਖਾਂ ਤੈਨੂੰ, ਸੁਰਾਂ ਦਾ ਸ਼ਾਹ ਅਵਤਾਰ ਤੁਰ ਗਿਆ। ਇੱਕ ਸੱਚਾ ਫਨਕਾਰ ਤੁਰ ਗਿਆ, ਰੋਂਦਾ ਛੱਡ ਪਰਿਵਾਰ ਤੁਰ ਗਿਆ। ਵਿਦੇਸ਼ਾਂ ਤੋਂ ਬਹੁਤ ਫੋਨ ਆਏ ਸੀ, ਉਹ ਕਹਿੰਦੇ ਵੀ, ਮੈਂ ਕਿਹਾ ਚੱਲ ਇੱਕ ਤਾਂ ਮੈਂ ਸੰਦੇਸ਼ਾ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ। ਬਾਕੀ ਜਿੰਨਾ ਵੀ ਮੈਂ ਪਰਿਵਾਰ ਨੂੰ ਕਹਿੰਦਾ ਵੀ ਮੇਰੀ ਬੇਟੀ ਬੈਠੀ ਹੈ ਤੇ ਹੋਰ ਵੀ ਜੋ ਵੀ ਸਾਡੇ ਲਈ ਕੋਈ ਆਪਣੀ ਸੇਵਾ, ਕੋਈ ਹੋਰ ਸਹਿਯੋਗ ਹੋਵੇ ਸਾਡਾ, ਸਾਨੂੰ ਜਦੋਂ ਮਰਜ਼ੀ ਰਾਤ ਬਰਾਤੇ ਜਦੋਂ ਮਰਜ਼ੀ ਫੋਨ ਲਾ ਲੈਣਾ। ਸਾਡੇ ਜਸਵੰਤ ਬੋਪਾਰਾਏ ਜੀ ਸਾਹਿਤਕਾਰ ਆਏ ਨੇ। ਬਾਕੀ ਬਿੱਲਾ ਮਾਣੇ ਵਾਲੀਏ, ਜਿਨ੍ਹਾਂ ਨੇ ਦਿਨ ਰਾਤ ਇੱਕ ਮੇਰੇ ਨਾਲ ਕਰਕੇ ਉਹਨਾਂ ਦੇ ਅਸੀਂ ਭੱਜ ਨੱਠ ਕਰਕੇ ਕੋਸ਼ਿਸ਼ ਕੀਤੀ ਹੈ ਵੀ ਸਾਰੇ ਕਲਾਕਾਰਾਂ ਨੂੰ ਇਕੱਠਾ ਕੀਤਾ ਜਾਵੇ। ਭੋਲਾ ਜੀ ਨੇ ਬੇਨਤੀ ਕੀਤੀ ਕਿ ਕਲਾਕਾਰ 5 ਕੁ ਮਿੰਟ ਲਈ ਲਾਸਟ ਤੇ ਇੱਥੇ ਰੁਕ ਜਾਣ ਤੇ ਤਾਂ ਕਿ ਕੋਈ ਉਹਨਾਂ ਨੇ ਵਿਚਾਰ ਕਰਨਾ ਹੈ। Thank you ਜੀ।
ਬਹੁਤ ਮਿਹਰਬਾਨੀ ਜੀ, ਬਹੁਤ ਮਿਹਰਬਾਨੀ। ਸਾਡੇ ਸਾਰੇ ਕਲਾਕਾਰ ਬਿੱਲਾ ਮਾਣੇਵਾਲੀਆ ਸਾਹਿਬ, ਜੋ ਕਿ ਅਸੀਂ ਸਾਰੇ ਇਕੱਠੇ ਹੋ ਕੇ ਇਹ ਇੱਕ ਉੱਦਮ ਦੀ ਗੱਲ ਕਰ ਰਹੇ ਹੈਗੇ ਆ। ਮੈਂ ਮਾਣੇਵਾਲੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਾਰੀ ਸੰਗਤ ਦਾ, ਸਾਰੇ ਰਿਸ਼ਤੇਦਾਰ, ਅੰਗੀ ਸਾਕੀਆਂ ਦਾ, ਦੋਸਤਾਂ ਮਿੱਤਰਾਂ ਦਾ, ਸਾਹਿਤਕਾਰਾਂ ਦਾ, ਪੱਤਰਕਾਰ ਸਾਹਿਬਾਨਾਂ ਦਾ, ਸਮਾਜ ਸੇਵੀ ਦਾ, ਜਿੰਨੇ ਵੀ ਸਾਡੇ ਕਲਾਕਾਰ ਸੰਗੀਤਕਾਰ ਆਏ ਨੇ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਜੋ ਇੱਕ ਇੱਕ ਵੀ ਕਦਮ ਚੱਲ ਕੇ ਆਏ ਹੋ।
ਅੱਛਾ ਜੀ, ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਹੁਣ ਬਾਬਾ ਜੀ ਨੇ ਦੱਸਿਆ ਕਿ ਦੇਗ ਤੁਹਾਨੂੰ ਗੇਟ ਦੇ ਕੋਲੇ ਹੀ ਨਸੀਬ ਹੋਵੇਗੀ। ਤੁਸੀਂ ਸਾਰਿਆਂ ਨੇ ਜਿਹੜੀ ਮੈਂ ਕਲਾਕਾਰਾਂ ਨੂੰ, ਸਾਹਿਤਕਾਰਾਂ ਨੂੰ, ਗੀਤਕਾਰਾਂ ਨੂੰ ਬੇਨਤੀ ਕੀਤੀ ਹੈ, ਉਹ ਪਲੀਜ਼ ਬੈਠੇ ਰਹਿਣਾ, ਆਪਾਂ 5 ਮਿੰਟ ਗੱਲਬਾਤ ਕਰਨੀ ਹੈ ਜ਼ਰੂਰੀ। ਦੂਸਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਦੇਗ ਲਓ ਤੇ ਗੁਰੂ ਮਹਾਰਾਜ ਜੀ ਦਾ ਜੋ ਅਤੁੱਟ ਲੰਗਰ ਵਰਤ ਰਿਹਾ ਹੈਗਾ, ਉਥੋਂ ਪ੍ਰਸ਼ਾਦਾ ਪਾਣੀ ਛਕ ਕੇ ਜ਼ਰੂਰ ਛਕਣਾ ਹੈ। ਸਾਰਿਆਂ ਨੂੰ ਪਰਿਵਾਰ ਵੱਲੋਂ ਬੇਨਤੀ ਹੈ। ਪਰਿਵਾਰ ਵੱਲੋਂ ਬਹੁਤ ਬਹੁਤ ਧੰਨਵਾਦ। ਸਾਡੀਆਂ ਸਾਰੀਆਂ ਸੋਚਾਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।